ਆਪ ਪੰਜਾਬ ਦੇ ਕਨਵੀਨਰ ਭਗਵੰਤ ਮਾਨ ਜਦੋਂ barnala ਵਿੱਚ ਆਪ ਵਲੰਟੀਅਰਾਂ ਨਾਲ ਮੀਟਿੰਗ ਕਰਨ ਪਹੁੰਚੇ ਤਾਂ ਵਲੰਟੀਅਰਾਂ ਵੱਲੋਂ ਮਾਨ ਸਾਹਮਣੇ ਹੰਗਾਮਾ ਕੀਤਾ ਗਿਆ। ਇਹਨਾਂ ਵਲੰਟੀਅਰਾਂ ਨੇ ਭਗਵੰਤ ਮਾਨ ਨੂੰ ਤਿੱਖੀਆਂ ਆਲੋਚਨਾਵਾਂ ਵਿੱਚ ਘੇਰ ਲਿਆ। ਦਰਅਸਲ ਇਹ ਵਲੰਟੀਅਰ ਪਾਰਟੀ ਦੇ ਉੱਚ ਲੀਡਰਸ਼ਿਪ ਦੀਆਂ ਆਪਸੀ ਦੂਰੀਆਂ ਕਾਰਨ ਪਰੇਸ਼ਾਨ ਸਨ, ਜੋ ਕਿ ਮਾਨ ਤੋਂ ਇਹੀ ਜਾਣਨਾ ਚਾਹੁੰਦੇ ਸੀ ਕਿ ਸੁਖਪਾਲ ਖਹਿਰਾ ਤੇ ਮਾਨ ਵਿੱਚ ਆਪਸੀ ਦੂਰੀ ਕਿਉਂ ਹੈ। ਵਲੰਟੀਅਰਾਂ ਨੇ ਦੋਸ਼ ਲਗਾਇਆ ਕਿ ਆਪ ਪਾਰਟੀ ਦੀ ਉੱਚ ਲੀਡਰਸ਼ਿਪ ਵਿੱਚ ਹੀ ਇੰਨੀਆਂ ਦੂਰੀਆਂ ਨੇ ਤਾਂ ਉਹ ਬਾਕੀਆਂ ਨੂੰ ਇਕਜੁੱਟ ਕਿਵੇਂ ਕਰਨਗੇ। ਭਗਵੰਤ ਮਾਨ ਵੱਲੋਂ ਇਸ ਹੰਗਾਮੇ ਨੂੰ ਸ਼ਾਂਤ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਪਰ ਵਲੰਟੀਅਰ ਕਾਫੀ ਗਰਮਾਏ ਹੋਏ ਸਨ। ਇੰਨਾ ਹੀ ਨਹੀਂ, ਮੀਡੀਆ ਵੱਲੋਂ ਇਸ ਹੰਗਾਮੇ ਨੂੰ ਕਵਰ ਕੀਤੇ ਜਾਣ ਤੇ ਭਗਵੰਤ ਮਾਨ ਨੇ ਮੀਡੀਆ ਨੂੰ ਰਿਕਾਰਡਿੰਗ ਕਰਨ ਤੋਂ ਰੋਕ ਦਿੱਤਾ।
ਜੇ ਗਲਤੀਆਂ ਹੋਈਆਂ ਨੇ ਤਾਈਓ ਫਿਰ ਆਪਾਂ ਵਿਰੋਧੀ ਪਾਰਟੀ 'ਚ ਬੈਠੇ ਹਾਂ, ਓਵਰ ਕੌਨਫੀਡੈਂਸ 'ਚ ਰਹਿ ਗਏ। ਇਹ ਵੀ ਮੈਨੂੰ ਸੁਣਨ ਨੂੰ ਮਿਲਿਆ ਮੀਟਿੰਗਾਂ 'ਚੋਂ ਕਿ ਭਾਜੀ ਤੁਸੀਂ ਇਹ ਬੰਦ ਕਰ, ਭਾਜੀ ਤੁਸੀਂ ਇਹ ਬੰਦ ਕਰ। ਮੈਂ ਅੰਦਰ ਬਹਿ ਕੇ ਗੱਲ ਕੀਤੀ।
ਘਰੇ ਨਾਲ ਸਾਡੇ ਅੱਜ ਤੱਕ ਮੀਟਿੰਗ ਦੱਸੋ ਕਿਹੜੇ ਨਾਲ ਘਰੇ ਬਹਿ ਕੇ ਕਰੀ ਹੈ?
ਯਾਰ, ਤੁਸੀਂ ਐਂ ਗੱਲ ਨਾ ਪਾਓ ਯਾਰ। ਇੱਕ ਮਿੰਟ
ਜਿਹੜੇ ਇਕੱਲੇ ਤੁਹਾਨੂੰ ਫਾਲੋ ਕਰਦੇ ਨੇ ਜਾਂ ਸੁਖਪਾਲ ਖਹਿਰਾ ਜੀ ਨੂੰ ਕਰਦੇ ਨੇ ਜਾਂ ਅਮਨ ਅਰੋੜਾ ਜੀ ਨੂੰ ਕਰਦੇ ਨੇ। ਅਸੀਂ ਪਾਰਟੀ ਦੇ ਵਰਕਰ, ਅਸੀਂ ਸਾਰਿਆਂ ਨੂੰ ਨੀਚੋਂ ਕਰਦੇ ਆ। ਸ਼ਾਇਦ ਤੁਹਾਡੀਆਂ ਪੋਸਟਾਂ ਤੇ ਵੀ ਇੱਕ ਦੂਜੇ ਤੇ ਕਮੈਂਟ ਨਹੀਂ ਮੈਂ ਦੇਖੇ। ਤੁਸੀਂ ਕਦੇ ਸੁਖਪਾਲ ਖਹਿਰਾ ਜੀ ਨੂੰ ਜਾਂ ਤੁਹਾਡੇ ਵਾਸਤੇ ਤੁਸੀਂ ਕਿਉਂ ਇਦਾਂ ਦੀਆਂ ਦੂਰੀਆਂ ਬਣਾਈਆਂ ਹੋਈਆਂ ਨੇ?